ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਅੱਜ ਦੀ ਵੀਡੀਓ ਦਾ ਉਪਾਅ ਉਹਨਾਂ ਲੋਕਾਂ ਤੇ ਮਾਤਾ-ਪਿਤਾ ਦੇ ਲਈ ਏ ਜਿਹੜੇ ਆਪਣੇ ਬੱਚੀ ਬੱਚੇ ਦੇ ਰਿਸ਼ਤੇ ਨੂੰ ਲੈ ਕੇ ਚਿੰਤਾ ਦੇ ਵਿੱਚ ਨੇ, ਕਿਤੇ ਵੀ ਉਹਨਾਂ ਦਾ ਰਿਸ਼ਤਾ ਤੈਅ ਨਹੀਂ ਹੋ ਰਿਹਾ। ਤੇ ਜੇਕਰ ਤੁਸੀਂ ਦੁਸਹਿਰੇ ਵਾਲੇ ਦਿਨ ਇਹ ਤਿੰਨ ਉਪਾਅ ਚੁੱਪ ਚਪੀਤੇ ਗੁਪਤ ਵਿਧੀ ਦੇ ਨਾਲ ਕਰ ਲਓਗੇ ਤਾਂ ਰਿਸ਼ਤੇ ਵਾਲੇ ਤੁਹਾਡੇ ਘਰ ਖੁਦ ਚੱਲ ਕੇ ਆਉਣਗੇ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਮਨਪਸੰਦ ਦਾ ਰਿਸ਼ਤਾ ਵੀ ਮਿਲ ਜਾਏਗਾ ਤੇ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਬੱਚੇ ਤੇ ਬੱਚੀ ਦਾ ਵਿਆਹ ਵੀ ਤੈਅ ਹੋ ਜਾਵੇਗਾ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹ ਕਿਹੜੇ ਤਿੰਨ ਉਪਾਅ ਨੇ ਜਿਹੜੇ ਸਾਨੂੰ ਗੁਪਤ ਵਿਧੀ ਦੇ ਨਾਲ ਕਰਨੇ ਆ, ਉਹ ਵੀ ਦੁਸਹਿਰੇ ਵਾਲੇ ਦਿਨ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਵੀ ਆਪਣੇ ਬੱਚੇ ਬੱਚੀ ਦਾ ਰਿਸ਼ਤਾ ਕਰਨ ਦੇ ਵਿੱਚ ਦਿੱਕਤ ਪ੍ਰੋਬਲਮ ਆਉਂਦੀ ਏ ਤਾਂ ਤੁਸੀਂ ਇਹ ਤਿੰਨ ਉਪਾਅ ਜ਼ਰੂਰ ਕਰੋ ਦੁਸਹਿਰੇ ਵਾਲੇ ਦਿਨ। ਇਸ ਨਾਲ ਤੁਹਾਡੇ ਬੱਚਿਆਂ ਦੀ ਬੰਦ ਪਈ ਕਿਸਮਤ ਵੀ ਖੁੱਲ ਜਾਵੇਗੀ ਤੇ ਉਹਨਾਂ ਦਾ ਰਿਸ਼ਤਾ ਵੀ ਚੰਗੇ ਘਰਾਣੇ ਦੇ ਵਿੱਚ ਤੈਅ ਹੋ ਜਾਵੇਗਾ। ਸੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਆਪਣੇ ਬੱਚਿਆਂ ਦਾ ਵਿਆਹ ਕਰਨ ਦੇ ਲਈ ਤਰਸ ਰਹੇ ਨੇ। ਜੇਕਰ ਉਹ ਕਿਤੇ ਵੀ ਆਪਣੇ ਬੇਟੇ ਜਾਂ ਬੇਟੀ ਦੇ ਲਈ ਰਿਸ਼ਤਾ ਦੇਖਣ ਜਾਂਦੇ ਆ ਤੇ ਹਮੇਸ਼ਾ ਉਹਨਾਂ ਨੂੰ ਹਰ ਪਾਸਿਆਂ ਤੋਂ ਨਾ ਹੀ ਸੁਣਨ ਨੂੰ ਮਿਲਦੀ ਏ, ਜਿਸ ਕਰਕੇ ਉਹਨਾਂ ਦੇ ਮਾਤਾ-ਪਿਤਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ ਤੇ ਉਹ ਹਮੇਸ਼ਾ ਇਹੀ ਸੋਚਦੇ ਆ ਕਿ ਆਖਿਰ ਅਜਿਹੀ ਕਿਹੜੀ ਵਜ੍ਹਾ ਹੈ ਜਿਸ ਕਾਰਨ ਉਹਨਾਂ ਦੇ ਬੇਟੇ ਤੇ ਬੇਟੀ ਦਾ ਰਿਸ਼ਤਾ ਕਿਤੇ ਵੀ ਤੈਅ ਨਹੀਂ ਹੁੰਦਾ। ਇਸ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਤਾਂ ਜ਼ਰੂਰ ਹੁੰਦੀ ਏ। ਪਰ ਹੁਣ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਤੁਹਾਨੂੰ, ਕਿਉਂਕਿ ਅਸੀਂ ਇਸ ਵੀਡੀਓ ਦੇ ਵਿੱਚ ਉਹਨਾਂ ਮਾਤਾ-ਪਿਤਾ ਨੂੰ ਇਹ ਦੱਸਣ ਜਾ ਰਹੇ ਹਾਂ ਕਿ ਤੁਹਾਡੀ ਬੇਟੀ ਜਾਂ ਬੇਟੇ ਦਾ ਰਿਸ਼ਤਾ ਕਿਹੜੀਆਂ ਗੱਲਾਂ ਦੇ ਕਰਕੇ ਰੁਕਿਆ ਹੋਇਆ, ਜਾਂ ਫਿਰ ਤੁਹਾਡੀ ਬੇਟੀ ਜਾਂ ਬੇਟੇ ਦਾ ਰਿਸ਼ਤਾ ਕਿਸੇ ਪਾਸਿਓਂ ਬੰਨਿਆ ਗਿਆ ਹੈ ਜਿਸ ਕਰਕੇ ਤੁਹਾਨੂੰ ਹਰ ਪਾਸਿਓਂ ਰਿਸ਼ਤੇ ਦੇ ਪੱਖੋਂ ਨਾ ਸੁਣਨੀ ਹੀ ਪੈਂਦੀ ਹੈ।
ਹਰ ਵਾਰ ਤੁਹਾਡੇ ਘਰ ਵਿੱਚ ਖੁਸ਼ੀ ਆਉਂਦੀ ਆਉਂਦੀ ਰਹਿ ਜਾਂਦੀ ਏ। ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਂ ਤਿੰਨ ਅਜਿਹੇ ਚਮਤਕਾਰੀ ਉਪਾਅ ਦੱਸਾਂਗੇ ਜਿਨ੍ਹਾਂ ਨੂੰ ਕੁਝ ਹੀ ਦਿਨ ਅਪਣਾਉਣ ਤੋਂ ਬਾਅਦ ਤੁਹਾਡੇ ਘਰ ਵਿੱਚ ਰਿਸ਼ਤਾ ਖੁਦ ਚੱਲ ਕੇ ਆਵੇਗਾ ਤੇ ਬਹੁਤ ਹੀ ਵਧੀਆ ਘਰ ਦਾ ਰਿਸ਼ਤਾ ਤੁਹਾਡੇ ਲਈ ਤੈਅ ਹੋ ਜਾਵੇਗਾ, ਜਿਸ ਦੇ ਨਾਲ ਤੁਹਾਡੇ ਮਾਤਾ-ਪਿਤਾ ਬਹੁਤ ਹੀ ਖੁਸ਼ ਨਜ਼ਰ ਆਉਣਗੇ। ਤੇ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚਿਆਂ ਦਾ ਵਿਆਹ ਜਲਦੀ ਤੋਂ ਜਲਦੀ ਹੋਵੇ ਤੇ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਦਾ ਹੱਲ ਹੋਵੇ, ਸਾਰੀਆਂ ਮੁਸ਼ਕਲਾਂ ਦੂਰ ਹੋਣ, ਤਾਂ ਦੁਸਹਿਰੇ ਦੇ ਦਿਨ ਇਹ ਤਿੰਨ ਚਮਤਕਾਰੀ ਉਪਾਅ ਜ਼ਰੂਰ ਕਰੋ। ਜੇਕਰ ਤੁਸੀਂ ਇਸ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਅੱਧੀ ਅਧੂਰੀ ਜਾਣਕਾਰੀ ਹਾਸਲ ਹੋਵੇਗੀ ਤੇ ਅੱਧੀ ਅਧੂਰੀ ਜਾਣਕਾਰੀ ਕਦੇ ਵੀ ਸਾਡੇ ਜ਼ਰੂਰੀ ਕੰਮ ਨੂੰ ਸਿਰੇ ਨਹੀਂ ਚੜ੍ਹਾ ਸਕਦੀ, ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਗੱਲ ਕਰਦੇ ਹਾਂ ਆਪਾਂ ਸਭ ਤੋਂ ਪਹਿਲੇ ਉਪਾਅ ਦੀ, ਮਿੱਠੀ ਰੋਟੀ ਦਾ ਚਮਤਕਾਰੀ ਉਪਾਅ। ਜੀ ਹਾਂ, ਮਿੱਠੀ ਰੋਟੀ ਤੁਹਾਡੇ ਭਾਗ ਖੋਲ੍ਹ ਦੇਵੇਗੀ, ਪਰ ਉਹ ਕੋਈ ਆਮ ਮਿੱਠੀ ਰੋਟੀ ਨਹੀਂ ਹੋਵੇਗੀ। ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਮਿੱਠੀ ਰੋਟੀ ਦਾ ਉਪਯੋਗ ਤੁਸੀਂ ਕਿਵੇਂ ਕਰਨਾ ਹੈ। ਜੇਕਰ ਤੁਸੀਂ ਉਸ ਤਰ੍ਹਾਂ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਖੁਦ ਰਿਸ਼ਤਾ ਚੱਲ ਕੇ ਆਵੇਗਾ ਤੇ ਤੁਹਾਡੇ ਸੁੱਤੇ ਹੋਏ ਭਾਗ ਜਾਗ ਜਾਣਗੇ ਤੇ ਇੰਨਾ ਵਧੀਆ ਰਿਸ਼ਤਾ ਹੋਵੇਗਾ ਕਿ ਤੁਹਾਨੂੰ ਕਦੇ ਵੀ ਉਦਾਸੀ ਜਾਂ ਫਿਰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹਮੇਸ਼ਾ ਤੁਹਾਡਾ ਘਰ ਹੱਸਦਾ ਵਸਦਾ ਹੀ ਨਜ਼ਰ ਆਵੇਗਾ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਉਹ ਮਿੱਠੀ ਰੋਟੀ ਕਿਸ ਤਰੀਕੇ ਦੇ ਨਾਲ ਤੁਸੀਂ ਤਿਆਰ ਕਰਨੀ ਹੈ ਤੇ ਉਸ ਮਿੱਠੀ ਰੋਟੀ ਦਾ ਤੁਸੀਂ ਕੀ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਟੇ ਦੇ ਵਿੱਚ ਸਵਾ ਚਮਚ ਚੀਨੀ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਗੁੰਨ ਲੈਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਉਸ ਆਟੇ ਦੀ ਇੱਕ ਰੋਟੀ ਤਿਆਰ ਕਰਨੀ ਹੈ। ਤੇ ਇਸੇ ਤਰੀਕੇ ਦੇ ਨਾਲ ਰੋਟੀ ਬਣ ਜਾਣ ਤੋਂ ਬਾਅਦ ਉਸ ਮਿੱਠੀ ਰੋਟੀ ਦੇ ਉੱਪਰ ਦੇਸੀ ਘਿਓ ਲਗਾਉਣਾ ਹੈ ਤੇ ਫਿਰ ਤੁਸੀਂ ਇਸ ਰੋਟੀ ਨੂੰ ਘਰ ਦੀ ਛੱਤ ਤੇ ਜਾ ਕੇ ਤੇ ਜਾਂ ਫਿਰ ਤੁਸੀਂ ਕਿਸੇ ਪਾਰਕ ਦੇ ਵਿੱਚ ਤੇ ਜਾਂ ਫਿਰ ਤੁਸੀਂ ਅਜਿਹੀ ਜਗ੍ਹਾ ਤਿਆਰ ਕੀਤੀ ਹੁੰਦੀ ਏ ਆਪਣੇ ਘਰ ਦੇ ਵਿੱਚ ਜਿੱਥੇ ਪੰਛੀ ਅਕਸਰ ਹੀ ਆਉਂਦੇ ਰਹਿੰਦੇ ਨੇ, ਫਿਰ ਤੁਸੀਂ ਉੱਥੇ ਜਾ ਕੇ ਉਹ ਮਿੱਠੀ ਦੇਸੀ ਘਿਓ ਦੀ ਰੋਟੀ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਉਸ ਰੋਟੀ ਦੇ ਛੋਟੇ-ਛੋਟੇ ਟੁਕੜੇ ਕਰਕੇ ਉਸ ਥਾਂ ਉੱਤੇ ਪਾ ਦੇਣੀ ਏ। ਇਹ ਉਪਾਅ ਪੰਜ ਹਫ਼ਤੇ ਹਰ ਵੀਰਵਾਰ ਨੂੰ ਤੁਹਾਨੂੰ ਕਰਨਾ ਹੋਵੇਗਾ। ਜਿਵੇਂ ਕਿ ਕੱਲ੍ਹ ਦੁਸਹਿਰਾ ਵੀਰਵਾਰ ਦੇ ਦਿਨ ਏ, ਤੁਸੀਂ ਕੱਲ੍ਹ ਸ਼ੁਰੂ ਕਰ ਸਕਦੇ ਹੋ ਤੇ ਇਸ ਨੂੰ ਤੁਸੀਂ ਪੰਜ ਹਫ਼ਤੇ ਲਗਾਤਾਰ ਕਰਨਾ ਹੈ ਹਰ ਵੀਰਵਾਰ ਨੂੰ।
ਇਸ ਤਰੀਕੇ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਤੁਹਾਨੂੰ ਇਹ ਉਪਾਅ ਨੂੰ ਉਸ ਬੱਚੇ ਦੁਆਰਾ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਿਹਾ ਵੀ ਉਹਨਾਂ ਦੇ ਦੁਆਰਾ ਹੀ ਕਰਵਾਇਆ ਜਾਵੇ ਜਿਸ ਦਾ ਰਿਸ਼ਤਾ ਰੁਕਿਆ ਹੋਇਆ ਏ। ਤੇ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਸ ਦੇ ਸੰਜੋਗ ਬਹੁਤ ਹੀ ਚਿਰਾਂ ਤੋਂ ਬੰਨੇ ਹੋਏ ਹੋਣ। ਅਜਿਹਾ ਕਰਨ ਦੇ ਨਾਲ ਬੱਚੇ ਦੇ ਸੰਜੋਗ ਹਮੇਸ਼ਾ ਹਮੇਸ਼ਾ ਦੇ ਲਈ ਖੁੱਲ੍ਹ ਜਾਣਗੇ ਤੇ ਤੁਰੰਤ ਹੀ ਘਰ ਦੇ ਵਿੱਚ ਇੱਕ ਵਧੀਆ ਘਰ ਦਾ ਰਿਸ਼ਤਾ ਵੀ ਆ ਜਾਵੇਗਾ, ਜਿਸ ਘਰ ਵਿੱਚ ਉਸ ਬੱਚੇ ਦਾ ਜੀਵਨ ਹਮੇਸ਼ਾ ਹੱਸਦਾ ਵਸਦਾ ਰਹੇਗਾ ਤੇ ਉਹ ਬੱਚਾ ਹਮੇਸ਼ਾ ਖੁਸ਼ ਰਹੇਗਾ। ਤੇ ਅਜਿਹਾ ਇਸ ਲਈ ਹੁੰਦਾ ਹੈ ਕਿ ਕੌਏ ਨੂੰ ਸ਼ਨੀ ਦਾ ਕਾਰਕ ਮੰਨਿਆ ਜਾਂਦਾ ਹੈ ਤੇ ਮਿੱਠੇ ਨੂੰ ਸੂਰਜ ਦਾ ਕਾਰਕ ਮੰਨਿਆ ਜਾਂਦਾ ਹੈ, ਜਿਸ ਕਾਰਨ ਸ਼ਨੀ ਤੇ ਸੂਰਜ ਦੇਵਤਾ ਪ੍ਰਸੰਨ ਹੋ ਜਾਂਦੇ ਆ ਤੇ ਤੁਹਾਡੇ ਬੱਚੇ ਦੇ ਬੰਨੇ ਹੋਏ ਸੰਜੋਗ ਵੀ ਖੁੱਲ੍ਹ ਜਾਂਦੇ ਨੇ। ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਦੂਜਾ ਚਮਤਕਾਰੀ ਉਪਾਅ ਨਾਰੀਅਲ। ਹਾਂਜੀ ਦੋਸਤੋ, ਤੁਸੀਂ ਇੱਕ ਨਾਰੀਅਲ ਲੈਣਾ ਹੈ ਤੇ ਉਸ ਨੂੰ ਤੁਸੀਂ ਚੰਗੀ ਤਰ੍ਹਾਂ ਪੀਸ ਲੈਣਾ ਹੈ ਤੇ ਉਸ ਦਾ ਜਿਹੜਾ ਬੁਰਾਦਾ ਬਣਾ ਲੈਣਾ ਹੈ। ਇਸ ਦੇ ਵਿੱਚ ਦੇਸੀ ਖੰਡ ਮਿਲਾ ਕੇ ਜਾਂ ਫਿਰ ਤੁਸੀਂ ਬੂਰਾ ਵੀ ਮਿਲਾ ਸਕਦੇ ਹੋ। ਫਿਰ ਤੁਹਾਨੂੰ ਜਿੱਥੇ ਵੀ ਪਿੱਪਲ ਦਾ ਦਰਖਤ ਨਜ਼ਰ ਆਉਂਦਾ, ਉੱਥੇ ਅਕਸਰ ਕਾਲੇ ਤੇ ਬਰਾਊਨ ਰੰਗ ਦੀਆਂ ਕੀੜੀਆਂ ਜ਼ਰੂਰ ਨਿਕਲਦੀਆਂ ਹੁੰਦੀਆਂ ਨੇ। ਤੇ ਤੁਸੀਂ ਕੀ ਕਰਨਾ ਹੈ, ਉਹ ਨਾਰੀਅਲ ਤੇ ਖੰਡ ਦਾ ਮਿਸ਼ਰਣ ਤੁਸੀਂ ਇਹਨਾਂ ਕੀੜੀਆਂ ਨੂੰ ਪਾ ਦੇਣਾ ਹੈ। ਜੇਕਰ ਉਹ ਤੁਹਾਡਾ ਪਾਇਆ ਹੋਇਆ ਇਹ ਮਿਸ਼ਰਣ ਖਾ ਲੈਂਦੀਆਂ ਨੇ ਤਾਂ ਤੁਸੀਂ ਸਮਝ ਲੈਣਾ ਕਿ ਉਹ ਤੁਹਾਡੇ ਘਰ ਦੇ ਵਿੱਚ ਬੇਟੇ ਜਾਂ ਬੇਟੀ ਦੇ ਰਿਸ਼ਤਾ ਖੁਦ ਚੱਲ ਕੇ ਆਵੇਗਾ ਤੇ ਉਹਨਾਂ ਦੇ ਬੰਨੇ ਹੋਏ ਸੰਜੋਗ ਵੀ ਖੁੱਲ੍ਹ ਜਾਣਗੇ ਤੇ ਕਿਸਮਤ ਵੀ ਪਲਟ ਜਾਵੇਗੀ। ਜਿਹੜੇ ਲੋਕ ਕਹਿੰਦੇ ਆ ਕਿ ਸਾਡਾ ਸਾਡੀ ਕਿਸਮਤ, ਸਾਡਾ ਭਾਗ ਸਾਡਾ ਸਾਥ ਨਹੀਂ ਦਿੰਦੇ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਆ ਤੇ ਜਿਨ੍ਹਾਂ ਦੇ ਰਿਸ਼ਤੇ ਦੇ ਵਿੱਚ ਪ੍ਰੋਬਲਮ ਆ ਰਹੀ ਏ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਦੋਨੋਂ ਉਪਾਅ ਹੀ ਬਹੁਤ ਜ਼ਿਆਦਾ ਕੰਮ ਆਉਣ ਵਾਲੇ ਨੇ, ਕਿਉਂਕਿ ਇਹ ਬਹੁਤ ਹੀ ਸਿੰਪਲ ਤੇ ਚਮਤਕਾਰੀ ਉਪਾਅ ਨੇ। ਇਹ ਸੀ ਦੂਸਰਾ ਉਪਾਅ ਤੇ ਗੱਲ ਕਰਦੇ ਹਾਂ ਹੁਣ ਤੀਸਰੇ ਉਪਾਅ ਦੀ। ਇਸੇ ਤਰੀਕੇ ਦੇ ਨਾਲ ਕਾਲੇ ਕੁੱਤੇ ਨੂੰ ਕੱਚੀ ਲੱਸੀ ਜਾਂ ਫਿਰ ਮਿੱਠਾ ਦੁੱਧ ਪਾਉਣ ਦੇ ਨਾਲ ਬੰਨੇ ਹੋਏ ਸੰਜੋਗ ਖੁੱਲ੍ਹ ਜਾਂਦੇ ਆ ਤੇ ਬੇਟਾ ਜਾਂ ਬੇਟੀ ਦਾ ਰਿਸ਼ਤਾ ਪੱਕਾ ਤੈਅ ਹੋ ਜਾਵੇਗਾ। ਯਾਦ ਰੱਖਣਾ, ਇਹ ਆਪਾਂ ਉਪਾਅ ਜੋ ਵੀਰਵਾਰ ਨੂੰ ਹੀ ਕਰਨਾ ਹੈ ਤੇ ਲਗਾਤਾਰ ਸੱਤ ਵੀਰਵਾਰ ਇਹ ਉਪਾਅ ਕਰਦੇ ਰਹਿਣਾ ਹੈ। ਕਾਲੇ ਕੁੱਤੇ ਨੂੰ ਹੀ ਸਿਰਫ ਕੱਚੀ ਲੱਸੀ ਜਾਂ ਫਿਰ ਮਿੱਠਾ ਦੁੱਧ ਸੌ ਗ੍ਰਾਮ ਹੀ ਪਾਉਣਾ ਹੈ, ਜ਼ਿਆਦਾ ਨਹੀਂ। ਇਸ ਨਾਲ ਤੁਹਾਡੀ ਬੰਦ ਪਈ ਕਿਸਮਤ ਦੇ ਤਾਲੇ ਵੀ ਖੁੱਲ੍ਹ ਜਾਣਗੇ ਤੇ ਬੱਚੇ ਜਾਂ ਬੱਚੀ ਦਾ ਰਿਸ਼ਤਾ ਵੀ ਚੰਗੇ ਘਰਾਣੇ ਦੇ ਵਿੱਚ ਤੈਅ ਹੋ ਜਾਵੇਗਾ।
ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਦੁੱਧ ਨਹੀਂ ਹੈ ਤਾਂ ਤੁਸੀਂ ਕਾਲੇ ਕੁੱਤੇ ਨੂੰ ਦੇਸੀ ਘਿਓ ਦੇ ਨਾਲ ਰੋਟੀ ਚੋਪੜ ਕੇ ਉਸ ਦੇ ਉੱਪਰ ਸ਼ੱਕਰ ਜਾਂ ਫਿਰ ਗੁੜ ਰੱਖ ਕੇ ਵੀ ਤੁਸੀਂ ਦੇ ਸਕਦੇ ਹੋ। ਇਹ ਉਪਾਅ ਵੀ ਤੁਸੀਂ ਲਗਾਤਾਰ ਸੱਤ ਵੀਰਵਾਰ ਕਰਦੇ ਰਹਿਣਾ ਹੈ। ਜੇਕਰ ਤੁਸੀਂ ਇਹ ਉਪਾਅ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਤੇ ਵਿਸ਼ਵਾਸ ਦੇ ਨਾਲ ਕਰੋਗੇ ਤੇ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਬਹੁਤ ਵਧੀਆ ਮਿਲੇਗਾ। ਇਸ ਉਪਾਅ ਨੂੰ ਤੁਸੀਂ ਵੀਰਵਾਰ ਦੁਸਹਿਰੇ ਦੇ ਦਿਨ ਸ਼ੁਰੂ ਕਰਨਾ ਹੈ ਤੇ ਸੱਤ ਵੀਰਵਾਰ ਲਗਾਤਾਰ ਕਰਨਾ ਹੈ। ਜੇਕਰ ਪੂਰੀ ਵਿਧੀ ਦੇ ਅਨੁਸਾਰ ਸਹੀ ਤਰੀਕੇ ਦੇ ਅਨੁਸਾਰ ਇਹ ਉਪਾਅ ਕਰੋਗੇ ਤਾਂ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਜ਼ਰੂਰ ਮਿਲੇਗਾ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਖੁਦ ਚਮਤਕਾਰ ਹੋਣੇ ਦਿਖਾਈ ਦੇਣਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜੀ।